ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟਖਾਲਸ ਸਿਰਾਜ ਸਿਰਾਜ ਕਿਉਨਸ ਹੋਟਲ ਕਿਉਨਸ ਰੋਡ ਫੋਟੋਜ਼ ਦਾ ਨਾਮ ਆ ਸਿਰਾਜ ਕਿਟਸ ਮੁੰਡਾ ਮੁੰਡਾ ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਸਾਡੇ ਸਾਹਮਣੇ ਨੇ ਸਰਵਜੋ ਜੋ ਦੀਆਂ ਨੀਡਸ ਸੀ ਗਈਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੈਂ ਮੇ ਤੋਂ ਬੈਕ ਸਟੈਪ ਕਰ ਰਿਹਾ ਹਾਂ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਦਾ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਰ ਵਾਰ ਬੈਕਸਟੱਪ ਕਰ ਰਿਹਾ ਕਿ ਇਸ ਵਿਆਹ ਨਹੀਂ ਕਰਨਾ ਲੜਕਾ ਕਿੱਥੇ ਹੈਗਾ ਇਸ ਕੰਮ ਲੜਕਾ ਉਹਨਾਂ ਨੇ ਫਰਾਰ ਕਰਤਾ ਆ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰੇ ਇਹ ਜਿੱਦਾਂ ਵਿਆਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਹੂੰ ਕਿ ਬਿਰੋਤ ਬਾਦੋਂ ਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਬਿਗ ਫੂਡਸ ਡੈਨ 829 ਮੈਟਕੌਫ ਸਟਰੀਟ ਸੈਡਰੋਵਲੀ ਵਾਸ਼ਿੰਗਟਨ ਕੋਡ 3603997737 ਸਰ ਮੈਂ ਯੂਪੀ ਤੋਂ ਰਹਿਣ ਵਾਲੀ ਆ ਪਲਿਆ ਕਲਾਂ ਖੀਰੀ ਲਖੀਨਪੁਰ ਜਿਲ੍ਹਾ ਕੀ ਮਾਮਲਾ ਸਰ ਸਰ ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ ਸਿਰਾਜ ਸਿਰਾਜ ਕਯੂਨਸ ਹੋਟਲ ਕਯੂਨਸ ਰੋਡ फोटोस ਦਾ ਨਾਮ ਹੈ ਸਿਰਾਜ ਕਿਸ਼ ਮੁੰਡੇ ਦਾ ਨਾਮ ਹੈ ਮੁੰਡਾ ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਤੂ ਠੀਕ ਹੈ ਇਹ ਮੇਰੀ ਜੋ ਇਸੀ ਲਵ ਮੈਰਿਜ ਹੈ ਅਰੇਂਜ ਮੈਰਿਜ ਵਹੀ ਸੀ ਠੀਕ ਹੈ ਹੁਣ ਜਿਹਾ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਹੈ ਲਖਨਊ ਤੱਕ ਮੈਨੂੰ ਮਿਲਨ ਆਉਂਦ ਰਹੀ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਨ ਆਉਂਦੀ ਰਹੀ ਆ ਮੈਂ ਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨਨਸੀ ਸuffer ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਬਿਆਨ ਹੀ ਕਰਾਂ ਸਮਝਿਆ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ ਮੇਰੇ ਸਲਤਾਂ ਰਹਿਣਾ ਵਜਾ ਜੀ ਹੈ ਜੀ ਨਾ ਕਰਨ ਦੀ ਕਰਨ ਸਰ ਵਜੋ ਜੋ ਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕਸਟੱਪ ਕਰ ਰਿਹਾ ਵਾ ਕਿੰਨੀ ਕੀ ਵਾਰ ਮਿਲੇ ਤੁਸੀਂ ਉਹਨਾਂ ਨੂੰ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਹਾਂਜੀ ਵਿਆਹ ਤੋਂ ਪਹਿਲਾਂ ਰਿਲੇਸ਼ਨ ਬਣੇ ਨੇ ਹਾਂਜੀ ਰਿਲੇਸ਼ਨ ਬਣੇ ਆ ਫਿਜ਼ੀਕਲ ਰਿਲੇਸ਼ਨ ਬਣੇ ਆ ਮੈਂ ਪ੍ਰੈਗਨਨਸੀ ਸਬਰ ਕੀਤੀ ਉਹਨਾਂ ਨੇ ਮੈਨੂੰ ਕਿਟ ਖਵਾਈਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਹਰਾਸਮੈਂਟ ਕੀਤੀ ਮੈਨੂੰ ਸੁਣ ਨਹੀਂ ਰਿਹਾ ਮੇਰਾ ਸੋਨੂੰ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਰਹੇ ਕਿ ਇਸ ਵਿਆਹ ਨਹੀਂ ਕਰਨਾ ਲੜਕਾ ਕਿੱਥੇ ਹੈਗਾ ਇਸ ਟਾਈਮ ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰੇ ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ ਹਾਂਜੀ ਕੀਤੀ ਆ ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ ਪੁਲਿਸ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ ਕਿੰਨੀ ਤਰੀਨ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਜੀ ਸਮਝਦੇ ਜੇ ਅਗਰ ਨਾ ਆਏ ਤੇ ਕਿੰਨੀ ਦੀ ਬਦਨਾਮੀ ਸਮਝਦੇ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਰਟ ਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਚਾਹੀਦਾ ਕਿੰਨੇ ਕੇ ਪੈਸੇ ਲਾਤੇ ਹੁੰਦਾ ਜੀ ਤੁਸੀਂ ਰਿਜੋਰਟ ਜੀ ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਹਦੋਂ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਆ ਸਰ ਸਮਝ ਨਹੀਂ ਕਿ ਤਨ ਤੋਖਾ ਕੀਤਾ ਜਾ ਰਿਹਾ ਤੋਖਾ ਦਾ ਤਖਤ ਤੋਖਾੜੀ ਕਿਤੇ ਵਿਆਹ ਦਾ ਚਾਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ ਮੈਨਾਂ ਤੋਖਾੜੀ ਕੀਤੀ ਕੀ ਚਾਹੁੰਦੇ ਹੋ ਤੁਸੀਂ ਮੈਨੂੰ ਇਨਸਾਫ ਚਾਹੀਦਾ ਜੇ ਨਹੀਂ ਮਿਲਦਾ ਇਨਸਾਫ ਮੈਂ ਪੂਰੇ ਪਰਿਵਾਰ ਨੂੰ ਚਾਹੁੰ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹੁੰਦੀ ਆ ਮੈਂ ਆਪਣਾ ਹੱਕ ਤੇ ਲੜਕਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਉਹੀ ਗੱਲ ਤੋਂ ਦੀ ਉਹਨੂੰ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ ਮੈਂ ਤੇਰੇ ਨਾਲ ਖੜਾਂਗਾ ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਣਾ ਪਾਏਗਾ ਮੈਂ ਲੈ ਕੇ ਆਵਾਂਗੀ ਤੁਹਾਡੇ ਜੋ ਜੀ ਸੂਰਨ ਤੇ ਤੁਹਾਡੇ ਨਰਨੇਸ਼ ਬਣਾਉਣਾ ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਝ ਪਿਆ ਹੈ ਕਲੀਅਰ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਤੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ ਪ੍ਰੈਗਨੈਂਸੀ ਕਿੱਟ ਹੋਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆਂ ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਆਪਣਾ ਨਾਮ ਮੇਰਾ ਨਾਮ ਆਰਸ਼ਦੀਪ ਆ ਰਹਿਣ ਵਾਲੇ ਹਾਂ ਡਿਸਟ੍ਰਿਕਟ ਲਖਨਪੁਰ ਦੇ ਆ ਜੀ ਜੀ ਹਾਂਜੀ ਯੂਪੀ ਦੇ ਕੀ ਮਾਮਲਾ ਸਰ ਜੀ ਮਾਮਲਾ ਹੈ ਜਿੱਦਾਂ ਵਿਆਹ ਜਿੱਦਾਂ ਵਿਆਹ ਇਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਜੀ ਨਾ ਭੈਣ ਦਾ ਲਾਪਤ ਹੋਰੀ ਨੇਮ ਇਹ ਫਿਰ ਉਤ ਬਾਅਦ ਉਹਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਕੀ ਨਾ ਮੁੰਡੇ ਦਾ ਜਿੱਥੇ ਹੋਈ ਜਾਨੀ ਅਜਵਿੰਦਰ ਇੱਥੋਂ ਦਾ ਕੋਠਾਲਸੇ ਦਾ ਆ ਕਾਰਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਬਿਆਨੀ ਕਰਨਾ ਹੈ ਹੁਣ ਚੋਲਨ ਨੇ ਮੰਗਾ ਕੀਤੀਆਂ ਸੀਗੀਆਂ ਕੈਨ ਦੀਆਂ ਮੰਗਾਂ ਹੀ ਪੂਰੀਆਂ ਨਹੀਂ ਕਰ ਪਏ ਫਿਰ ਉਹ ਢਕਾਉਣ ਲੱਗ ਗਈ ਫਿਰ ਚਿੱਕੜ ਸਦਾ ਸੁੱਟਣ ਲੱਗ ਗਈ ਗੋਡੀ ਪੈਨ ਪਿਆਰੇ ਵਰਤ ਵਰਤਿਆ ਵੀ ਮੁੰਡੇ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ ਨਹੀਂ ਆਇਆ ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਜੀ ਪੈਸੇ ਲਾਤੇ ਹੁੰਦੇ ਹੈ 15 ਤੋਂ 20 ਲੱਖ ਰੁਪਏ ਖਰਚਾ ਹੋ ਚੁਕਿਆ ਹੈ ਪੂਰਾ ਕਿੰਨੀ ਤਰੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਔਰ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਾਦੇ ਸਾਨੂੰ ਇਨਸਾਫ ਚਾਹੀਦਾ ਜੀ ਆਪ ਦਾ ਧੋਖਾ ਹੋਇਆ ਤੁਹਾਡਾ ਹਾਂਜੀ ਧੋਖਾ ਧੜੀ ਹੋਈ ਹੈ ਸਾਡੇ ਨੂੰ ਹਾਂਜੀ ਠੀਕ ਕੰਪਲੇਂਟ ਆਈ ਹੈ ਉਹਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੀ ਤਫ਼ਤੀਸ਼ ਚੱਲ ਰਹੀ ਹੈ ਜੀ ਨਿਕਣਾ ਤੋਂ ਆਈ ਹੈ ਹਾਂ ਜੀ ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਅਜਵਿੰਦਰ ਸਿੰਘ ਕੰਪਲੇਂਟ ਕੀਤੀ ਹੈ ਹੈ ਕੰਪਲੇਂਟ ਕੀਤੀ ਹੈ ਇਹਨਾਂ ਦੀ ਅਗੇਂਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ ਕੌਣ ਲੜਕੇ ਵਾਲੇ ਠੀਕ ਹੈ ਕਿ ਕੁੜੀ ਦੇ ਗਲਤ ਅਲਿਗੇਸ਼ਨ ਲਾਉਣ ਦੇ ਨੇ ਪਰ ਉਹਨਾਂ ਕੋ ਕੋਈ ਪ੍ਰੂਫ ਨਹੀਂ ਹੈਗਾ ਲड़का ਕਿੱਥੋਂ ਦਾ ਹੈ ਮੈਨੂੰ ਲड़का ਇੱਧਰ ਲਖਪੋਰ ਕਹਿੰਦਾ ਸੀ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਰਦੋ ਤਾਂ ਰੱਖਿਆ ਹੋਇਆ ਸੀ ਮੈਂ 8 ਤਰੀਕ ਲੜਕੀ ਦਾ ਫਰੀ 8 ਤਰੀਕ ਦਾ ਰੱਖਿਆ ਹੋਇਆ ਉਹ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਜੋ ਜਿਨੇ ਵੀ ਜਾਮ ਲਾਇਆ ਜੀ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ ਸੁਜੀਗਰ ਰਿਲੇਸ਼ਨ ਬਣਾਏ ਨੇ ਪਰ ਹੁਣ ਉਹਨੂੰ ਯੂਜ਼ ਕੀਤਾ ਉਸ ਤੋਂ ਬਾਅਦ ਨਾ ਕੀਤਾ ਇਹਦੀ ਉਹਦੀ ਤਫਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਵੀਡੀਓ ਦਿਖਾਈ ਗਏ ਨੇ ਮੈਨੂੰ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਹਮ ਕੀ ਕਰੀ ਗਈ ਸੀ ਜੀ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰਚਾ ਦਰ ਕਿਤਾ ਜਾਊਗਾ